ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੁਹਾਡੇ ਏਰੀਏ ਚੋਂ, ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਗੱਲਬਾਤ ਆਪਾਂ ਪੂਰੀ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੁਛ ਵੀ, ਗੱਡੀ, ਮੋਟਰਸਾਈਕਲ, ਬੋਲਟ, ਥਾਰ ਗੱਡੀ, ਕੁਛ ਵੀ ਹੈ ਵੇਚਣ ਵਾਸਤੇ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, 78140 38764। ਆਪਣੇ ਕੋਲੇ 5-7 ਫੋਟੋਆਂ ਭੇਜ ਦਿਓ, ਇੱਕ ਵਧੀਆ ਜੀ ਵੀਡੀਓ ਬਣਾ ਕੇ ਭੇਜ ਦਿਓ ਤੇ ਜਿੰਨੀ ਕੁ ਜਾਣਕਾਰੀ ਹੁੰਦੀ ਹੈ, ਜਿਹੜਾ ਕੁਝ ਤੁਹਾਨੂੰ ਪਤਾ ਹੈ, ਬਸ ਉਹ ਭੇਜ ਦਿਓ, ਹੋਰ ਕੁਝ ਨਹੀਂ ਆਪਾਂ ਨੂੰ ਚਾਹੀਦਾ। ਤੇ ਹੁਣ ਤੁਸੀਂ ਦੇਖੋ ਜੀ, ਪਹਿਲੀ ਗੱਡੀ ਮਾਂਝਾ 2010 ਮਾਡਲ ਹੈ, ਗੁਰਦਾਸਪੁਰ ਏਰੀਆ, 1 ਲੱਖ ਚੱਲੀ ਹੋਈ ਹੈ। ਗੱਡੀ ਦਾ ਏਸੀ ਹੀਟਰ ਵਰਕਿੰਗ 'ਚ ਹੈ। ਗੱਡੀ ਖੜੀ ਹੈ ਗੁਰਦਾਸਪੁਰ ਏਰੀਆ 'ਚ। ਗੱਡੀ 'ਚ ਕੋਈ ਨੁਕਸ ਨਹੀਂ। 1.10 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਾ ਕੇ ਦੇਖਣੀ ਕਿਸੇ ਨੇ ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਕੋਈ ਨੁਕਸ ਨਹੀਂ। ਵਧੀਆ ਗੱਡੀ ਹੈ, ਘਰ ਦੀ ਗੱਡੀ ਹੈ। ਤੇ ਨੰਬਰ ਮਾਲਕ ਦਾ 96468 16472। ਤਾਂ ਕਿ ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਪਈ ਹੈ, ਚਲਾਉਣ ਦੇ ਵਿੱਚ ਵੀ ਕੋਈ ਨੁਕਸ ਨਹੀਂ, ਇੰਜਣ ਗੇਅਰ ਵੀ ਵਧੀਆ, ਬਾਡੀ ਲਾਈਨ ਵੀ ਠੀਕ ਹੈ, ਅੰਦਰੋਂ ਵੀ ਠੀਕ ਹੈ। ਹੋਰ ਆਪਾਂ ਨੂੰ ਚਾਹੀਦਾ ਕੀ ਹੈ? ਸਾਰਾ ਕੁਝ ਜਦੋਂ ਠੀਕ ਹੀ ਹੈ ਜੀ। ਬਾਕੀ ਰੇਟ ਤੁਸੀਂ ਆਪੇ ਠੀਕ ਕਰ ਲਿਓ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਨੇ ਕਿਹਾ ਵੀ ਬਹਿ ਕੇ ਚਲੋ ਗੱਲਬਾਤ ਕਰ ਲਾਂਗੇ ਜੀ, ਤੇ ਜੇ ਤੁਹਾਨੂੰ ਪਸੰਦ ਆਵੇ ਤਾਂ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਸੈਂਟਰੋ ਮਾਲਕ ਨੇ ਭੇਜੀ ਹੋਈ ਹੈ ਗੱਡੀ। ਸੈਂਟਰੋ ਗੱਡੀ ਹੈ ਜੀ, 2007 ਮਾਡਲ ਹੈ, CNG kit ਲੱਗੀ ਹੋਈ ਹੈ, ਬਠਿੰਡਾ ਏਰੀਆ, 80,000 ਮਾਲਕ ਨੇ ਮੰਗਿਆ ਰੇਟ। ਦਿੱਲੀ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪ ਨੂੰ ਮਿਲ ਜਾਣਗੀਆਂ ਤੇ ਰੰਗ ਆਪਾਂ ਨੂੰ ਸਿਲਵਰ ਮਿਲੂਗਾ। ਤੇ ਗੱਡੀ ਬਹੁਤ ਚੰਗੀ ਹੈ ਜੀ, ਚਲਾਉਣ ਦੇ ਵਿੱਚ ਵਧੀਆ, ਕੋਈ ਨੁਕਸ ਵੀ ਹੈ ਨਹੀਂ। ਘਰ ਦੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ। ਬਾਕੀ CNG kit ਲੱਗੀ ਹੋਈ ਹੈ, ਵਧੀਆ ਗੱਡੀ ਦੀ ਐਵਰੇਜ ਹੈ ਜੀ ਤੇ ਘਰੇ ਖੜੀ ਆ। ਗੱਡੀ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਤੇ ਰੇਟ ਵੀ ਪਤਾ ਲੱਗ ਗਿਆ ਤੇ ਮਾਲਕ ਦਾ ਨੰਬਰ ਰਹਿ ਗਿਆ, ਉਹ ਤੁਸੀਂ ਨੋਟ ਕਰ ਲਓ ਤੇ ਉਹ ਤੋਂ ਬਾਅਦ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ। ਨੰਬਰ ਹੈ ਮਾਲਕ ਦਾ 9530823586। ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ safari ਗੱਡੀ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆ ਰਹੀ ਸੀਗੀ safari ਗੱਡੀ ਵਾਸਤੇ। ਗੱਡੀ ਮਾਲਕ ਨੇ ਵੇਚਣੀ ਆ। ਮਾਡਲ ਆਪਾਂ ਨੂੰ 2010 ਮਿਲੂਗਾ, ਡੀਜ਼ਲ ਤੇ ਗੱਡੀ ਆ, 1,35,000 ਕਿਲੋਮੀਟਰ ਚੱਲੀ ਹੋਈ ਹੈ, 1.75 ਡਿਮਾਂਡ ਹੈ ਜੀ। 1.35 ਚੱਲੀ ਹੋਈ ਹੈ, 75 1.75 ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ। ਸੰਗਰੂਰ ਖਨੌਰੀ ਮਾਲਕ ਦਾ ਏਰੀਆ ਹੈ। ਟਾਇਰ ਵਧੀਆ ਨੇ ਤੇ ਹਰਿਆਣਾ ਨੰਬਰ ਗੱਡੀ ਹੈ। ਗੱਡੀ ਦੀ ਕੰਡੀਸ਼ਨ ਵਧੀਆ ਤੇ ਚਾਰੇ ਪਾਸੋਂ ਤੁਸੀਂ ਫੋਟੋਆਂ ਦੇਖ ਰਹੇ ਹੋ। ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਕੋਈ ਨੁਕਸ ਨਹੀਂ ਗੱਡੀ 'ਚ।
ਤੇ ਗੱਡੀ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਤੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ ਆ ਵੇਚਣਾ ਕੋਈ ਚਾਹੁੰਦਾ ਤਾਂ ਆਪਣੇ ਕੋਲੇ ਭੇਜੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।